ਜਿਸ ਦੀ ਗੱਡੀ ਵਿੱਚ ਤਸਵੀਰ ਦੀ ਤਸਵੀਰ ਲੱਗੀ ਹੈ ਗੁਰੂ ਸਾਹਿਬਾਨਾਂ ਦੀ, ਉਹ ਉਹਨੂੰ ਹੀ ਮੱਥਾ ਟੇਕ ਕੇ ਆਪਣੇ ਮਨ ਨੂੰ ਤਸੱਲੀ ਦਿੰਦਾ ਹੈ ਵੀ ਮੈਂ ਗੁਰਦੁਆਰੇ ਕੀ ਕਰਨ ਜਾਣਾ, ਮੇਰੇ ਗੱਡੀ ਦੇ ਵਿੱਚ ਗੁਰੂ ਸਾਹਿਬ ਦਾ ਸਰੂਪ ਲੱਗਿਆ। ਅੱਜ ਦੀ ਸੋਚ ਹੈ। ਪਰ ਸਿੱਖੋ, ਇਹ ਗੱਲ ਚੇਤੇ ਰੱਖਿਓ ਕਿ ਤੁਹਾਡਾ ਅਸਲ ਸ਼ਬਦ ਗੁਰੂ ਹੈ, gurbani ਗੁਰੂ ਹੈ। ਇਹ ਗੱਲ ਸਤਿਗੁਰੂ ਨੇ ਸਮਝਾਈ ਹੈ। ਅਸੀਂ ਪੱਥਰ ਨੂੰ ਆਪਣਾ ਗੁਰੂ ਨਹੀਂ ਮੰਨਦੇ। ਭਗਤ ਧੰਨਾ ਜੀ, ਆਪਾਂ ਪਿੱਛੇ ਜੇ ਜਿਨ੍ਹਾਂ ਦਾ ਪ੍ਰਕਾਸ਼ ਪੁਰਬ ਚੇਤੇ ਕੀਤਾ ਸੀ, ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਭਗਤ ਧੰਨਾ ਜੀ ਦੇ ਧੰਨਾ ਜੀ ਦੇ ਤਿੰਨ ਸ਼ਬਦ ਦਰਜ ਨੇ। ਧਨਾਸਰੀ ਰਾਗ ਦੇ ਵਿੱਚ, ਆਸਾ ਰਾਗ ਦੇ ਵਿੱਚ ਭਗਤ ਧੰਨਾ ਜੀ ਨੇ ਜਿਹੜੇ ਸ਼ਬਦ ਉਚਾਰਨ ਕੀਤੇ, ਕਈ ਵਾਰੀ ਆਪਾਂ ਕਹਿੰਦੇ ਆ ਵੀ ਭਗਤ ਧੰਨਾ ਜੀ ਨੇ ਪੱਥਰ ਚੋਂ ਰੱਬ ਲੱਭਿਆ, ਕਿਉਂਕਿ ਕਈ ਸਾਖੀਆਂ, ਕਿਉਂਕਿ gurbani ਨਹੀਂ ਪੜ੍ਹੀ। ਭਗਤ ਧੰਨਾ ਜੀ ਦੇ ਬਾਰੇ ਭਗਤ ਧੰਨਾ ਜੀ ਦੀ ਕਲਮ ਕਹਿੰਦੀ ਹੈ ਕਿ ਧੰਨੇ ਧੰਨ ਪਾਇਆ ਧਰਨੀ ਧਰ ਮਿਲ ਜਨ ਸੰਤ ਸਮਾਨਿਆ। ਭਗਤ ਧੰਨਾ ਜੀ ਦੇ ਆਪਣੇ ਹੱਥ ਲਿਖਤ ਤਿੰਨ ਸ਼ਬਦ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਨੇ। ਤਿੰਨਾਂ ਸ਼ਬਦਾਂ ਦੇ ਵਿੱਚ ਭਗਤ ਧੰਨਾ ਜੀ ਦੇ ਕਲਮ ਦੇ ਨਾਲ ਇਹ ਨਹੀਂ ਲਿਖਿਆ ਕਿ ਮੈਂ ਪੱਥਰ ਚੋਂ ਰੱਬ ਲੱਭਿਆ ਹੈ, ਪਰ ਸਾਖੀ ਪ੍ਰਚਲਿਤ ਜ਼ਰੂਰ ਕੀਤੀ ਹੈ ਵੀ ਬ੍ਰਾਹਮਣ ਨੇ ਭਗਤ ਧੰਨਾ ਜੀ ਨੂੰ ਪੱਥਰ ਦਿੱਤਾ। ਹਾਂ, ਪੱਥਰ ਵਰਗੀ ਦ੍ਰਿੜਤਾ ਜ਼ਰੂਰ ਹੋਵੇ, ਪਰ ਭਗਤ ਧੰਨਾ ਜੀ ਨੇ ਪੱਥਰ ਚੋਂ ਰੱਬ ਨਹੀਂ ਲੱਭਿਆ। ਪੱਥਰ ਦੇ ਵਿੱਚੋਂ ਰੱਬ ਲੱਭਣ ਵਾਲਾ ਕਨਸੈਪਟ ਉਦੋਂ ਹੀ ਸਾਡੇ ਸਿਧਾਂਤ ਵਿੱਚੋਂ ਨਿਕਲ ਜਾਂਦਾ ਹੈ ਜਦੋਂ ਸਤਿਗੁਰੂ ਕਹਿੰਦੇ, ਜੋ ਪਾਥਰ ਕੋ ਕਹਤੇ ਦੇਵ ਤਿਸ ਕੀ ਬਿਰਥਾ ਹੋਵੇ ਸੇਵ, ਜੋ ਪਾਥਰ ਕੀ ਪਾਈ ਪਾਏ ਤਿਸ ਕੀ ਘਾਲ ਅਜਾਈ ਜਾਏ। ਨਾ ਪਾਥਰ ਬੋਲੇ ਨਾ ਕਿਛ ਦੇ, ਪੱਥਰ ਬੋਲਦਾ ਥੋੜੀ ਹੈ। ਤੁਸੀਂ ਸੜਕਾਂ ਦੇ ਉੱਤੇ ਸਫ਼ਰ ਤੈਅ ਕਰਦੇ ਹੋ, ਮੀਲ ਪੱਥਰ ਲੱਗੇ ਹੁੰਦੇ, ਵੱਡੇ ਵੱਡੇ ਸਾਈਨ ਬੋਰਡ ਲੱਗੇ ਹੁੰਦੇ। ਉਹਨਾਂ ਸਾਈਨ ਬੋਰਡਾਂ ਦੀ ਵੈਲਿਊ ਤਾਂ ਹੈ ਜੇ ਉਹਨਾਂ ਉੱਤੇ ਅੱਖਰ ਲਿਖੇ ਹੋਏ ਨੇ। ਜੇ ਕੱਲਾ ਸਾਈਨ ਬੋਰਡ ਲਿਖਿਆ ਹੋਇਆ, ਮੀਲ ਪੱਥਰ ਲੱਗਿਆ ਹੋਇਆ, ਉਹਦੇ ਉੱਤੇ ਇਹ ਗੱਲ ਨਹੀਂ ਲਿਖੀ ਵੀ ਤੁਸੀਂ ਜਿਹੜੇ ਨਗਰ ਜਾਣਾ ਤੁਹਾਡੇ ਕੋਲੋਂ ਕਿੰਨੀ ਦੂਰ ਹੈ, ਉਹਦੀ ਡਾਇਰੈਕਸ਼ਨ ਕਿਹੜੀ ਹੈ, ਤੇ ਪੱਥਰ ਕੋਈ ਮਾਇਨੇ ਨਹੀਂ ਰੱਖਦਾ। ਸਾਈਨ ਬੋਰਡ ਲੱਗੇ ਹੋਏ ਕੋਈ ਮਾਇਨੇ ਨਹੀਂ ਰੱਖਦੇ। ਉਹਨਾਂ ਉੱਤੇ ਲਿਖੇ ਹੋਏ।